ਹਾਂਜੀ, ਅੱਜ ਆਪਣੇ ਬਈ ਭੈਣ ਹੋਰੀ ਰੱਖੜੀ ਬੰਨਣ ਆਈਆਂ। ਇੱਕ ਭੈਣ ਆਈ ਆ, ਦੋ ਭਾਣਜੀਆਂ ਆਈਆਂ, ਮੇਰੀ ਭਾਬੀ ਬੈਠੀ ਆ ਤੇ ਉਧਰ ਦਿਖਾਉਣੇ ਆ ਤੁਹਾਨੂੰ। ਆ ਭਰਾ ਹੈਗਾ, ਆ ਵਿਚਾਰੀ ਮੇਰੀ ਭਾਣਜੀ ਆਈ ਜਾਂਦੀ, ਉਹ ਆਈ ਜਾਂਦੀ। ਇੱਕ ਆ ਮੇਰੀ ਭਾਣਜੀ, ਇਹ ਰੱਖੜੀ ਬੰਨਣ ਆਏ ਆ ਸਾਡੇ, ਤੇ ਇੱਕ ਉਹ ਬੈਠੀ ਭੈਣ ਆਈ।
ਮੇਰੀ ਗੱਲ ਸੁਣ।
ਉਹ ਵਿਚਾਰੀ ਮੋਟੋ ਜੀ ਮੇਰੀ ਭਾਬੀ, ਉਹ ਬੈਠੀ ਜਿਹੜੀ। ਉਹ ਆ ਕਿੱਧਰ ਫਸ ਗਿਆ? ਆਹ ਦੇਖੋ, ਇਹ ਆਪਣਾ ਘਰ ਹੈਗਾ ਬਈ, ਜਿਹੋ ਜਿਹਾ ਵੀ ਹੈਗਾ ਛੋਟਾ ਵੱਡਾ। ਆਹ ਦੇਖੋ, ਆ ਵੀ ਮੇਰੀ ਭਤੀਜੀ ਆ। ਉਹ ਗੱਡੀ ਖੜੀ ਆ ਮਗਰ, ਉਹ ਆਪਾਂ ਪਰਸੋਂ ਚੌਥੇ ਲੈ ਕੇ, ਕਿੰਨੇ ਦਿਨ ਹੋ ਗਏ ਗੱਡੀ ਲਿਆਤੀ ਨੂੰ? 2 ਦਿਨ ਹੋ ਗਏ, 3 ਦਿਨ ਹੋ ਗਏ, 3 ਦਿਨ ਹੋ ਗਏ ਲਿਆਤੀ ਨੂੰ। ਹੁਣ ਘਰ ਪਾਵਾਂਗੇ, ਆਪਣਾ ਘਰ ਇੱਧਰਲੀ ਸਾਈਡ ਆ। ਉਹ ਪਿੱਛੇ ਕਮਰਾ ਹੈਗਾ, ਮੂਹਰੇ ਆਪਾਂ ਹਾਂ ਲਾਈ ਹੋਈ ਹੈ ਤਰਪਾਲ ਜੀ, ਪਿੱਛੇ ਕਮਰਾ। ਤੇ ਹੁਣ ਆਪਾਂ ਇਹ ਆਪਣਾ ਪਹਿਲਾ ਬਲੌਗ ਆ, ਤੇ ਬਾਈ ਜੋ ਵੀ ਜਿਹਦੇ ਕੋਲ, ਆਪਣੇ ਭਰਾ ਕੋਲ, ਜੋ ਵੀ ਭੈਣ ਭਰਾ ਦੇਖ ਰਿਹਾ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਹਰ ਰੋਜ਼ ਇਹ ਜਿਹੇ ਨਵੇਂ ਤੋਂ ਨਵੇਂ ਬਲੌਗ ਆਪਾਂ ਦਿਖਾਇਆ ਕਰ। ਲੈ ਵੀ ਹੁਣ ਅੰਦਰ ਜਾ ਰਹੇ ਆ ਤੇ ਰੱਖੜੀ ਬੰਨਣੀ ਆ ਭੈਣ ਤੇ। ਕੀ ਰੱਖਣਾ ਇਹ ਚ? ਕੀ ਆ ਭਾਈ? ਉਹ ਮੋਟੀ ਭਾਬੀ ਆ ਵਿਚਾਰੀ ਮੇਰੀ।
ਮੋਟੀ ਭਾਬੀ ਉਹ।
ਆ ਜਾਓ, ਅੰਦਰ ਆ ਜਾਓ। ਆਇਆ ਆਜੂ, ਆਇਆ ਏ ਮੰਮੂ। ਲੈ ਵੀ ਅੰਦਰ ਆ ਗਏ। ਬੰਨ ਤਰਬੋਸ ਰੱਖੜੀ।
ਘੰਟਾ ਮਾਤਾ।
ਆ ਮੇਰੀ ਭਾਣਜੀ ਹੈ ਵਿਚਾਰੀ, ਤੇ ਐਂ ਤਾਂ ਕਦੇ ਵੀ ਸਬਸਕ੍ਰਾਈਬਰ ਕਰ ਦੋ ਸਾਡੇ ਚੈਨਲ ਨੂੰ।
ਮੇਰੇ ਮਾਮੇ ਸਬਸਕ੍ਰਾਈਬ ਕਰ।
ਹਾਂ ਜੀ, ਮੇਰੇ ਮਾਮੇ ਸਬਸਕ੍ਰਾਈਬ ਸਾਡੇ ਚੈਨਲ ਨੂੰ।
ਕੁਰਸੀ ਚੱਕ ਲਈ ਬੇਟਾ, ਕੁਰਸੀ ਚੱਕ ਲਈ।
ਇੱਥੇ ਚੜ੍ਹ ਜਾ ਬੇਟਾ ਤੇ। ਥੋੜੇ ਖੜਾ ਹੋਈ।
ਬੈੱਡਾਂ ਤੇ ਬੈਠ।
ਕਾਲੂ ਆਇਆ।
ਰਿੰਗ ਲਾਈਟ, ਰਿੰਗ ਲਾਈਟ ਲਾਈ ਓਏ।
ਲਾ ਡਿੰਡਾ ਵਾ ਰਿੰਗ
ਖੜ ਜਾ ਮਾਤਾ, ਹਰੀ ਰੱਖ।
ਖੜ ਜਾ ਮੁੰਡੇ, ਮੈਂ ਚੱਕ ਕੇ।
ਆਇਆ ਮੰਮੂ।
ਕੋਈ ਹੁੰਦਾ ਕੰਮ।
ਲੈ ਵੀ ਅੰਦਰ ਆ ਗਏ ਸਾਰੇ, ਆਪਣਾ ਪਰਿਵਾਰ ਆ।
ਭਰਾਵਾ, ਇੱਥੇ ਰਿੰਗ ਲਾਈਟ ਜਗਾ ਦੇ ਇੰਡੀਆ।
ਲੈ ਵੀ ਹੁਣ ਰੱਖੜੀ ਬੰਨਣਗੇ।
ਆ ਆਪਣੀ ਚਾਦਰ।
ਜੇ ਮੰਮਾ ਨੇ ਪਰਮਿਸ਼ਨ ਹੀ ਨਾ ਦਿੱਤੀ ਫੇਰ?
ਉਹਦਾ ਮੈਂ ਆਪਦੀ ਬਾਅਦ ਚ ਪਾ ਕੇ, ਬਾਅਦ ਚ ਮੈਂ।
ਇਹ ਕਹਿੰਦਾ।
ਠੀਕ ਆ।